ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਰਜਨੀ ਅੱਜ ਤੁਹਾਨੂੰ ਲੈ ਕੇ ਜਾ ਰਹੀ ਹਾਂ ਹਵੇਲੀ ਦੀ ਸੈਰ ਲਈ। ਇਹ ਜੋ ਸਾਡੀ ਹਵੇਲੀ ਹੈ, ਇਹ ਅੰਮ੍ਰਿਤਸਰ ਦੇ ਬਿਲਕੁਲ ਨਜ਼ਦੀਕ ਹੈ। ਮੈਂ ਤੇ ਮੇਰੀ ਫੈਮਿਲੀ ਅੰਮ੍ਰਿਤਸਰ ਏਅਰਪੋਰਟ ਤੇ ਗਏ ਸੀ ਤੇ ਆਉਂਦੇ ਹੋਏ ਸਾਨੂੰ ਇੰਨੀ ਜ਼ਿਆਦਾ ਭੁੱਖ ਲੱਗੀ ਹੋਈ ਸੀ ਤੇ ਮੇਰੇ ਹਸਬੰਡ ਨੇ ਡਿਸਾਈਡ ਕੀਤਾ ਕਿ ਅੱਜ ਅਸੀਂ ਹਵੇਲੀ ਦੇ ਵਿੱਚ ਹੀ ਰੁਕਾਂਗੇ ਤੇ ਉੱਥੇ ਖਾਣਾ ਖਾਵਾਂਗੇ। ਮਤਲਬ ਮੈਂ ਦੱਸ ਨਹੀਂ ਸਕਦੀ, ਉੱਥੇ ਜਾ ਕੇ ਮੈਨੂੰ ਇੰਨੀ ਖੁਸ਼ੀ ਹੋਈ ਕਿ ਮੇਰੀ ਜ਼ਿੰਦਗੀ ਦਾ ਉਹ ਜਿੰਨੇ ਵੀ ਖਾਸ ਦਿਨ ਨੇ, ਉਹਨਾਂ ਵਿੱਚੋਂ ਇੱਕ ਦਿਨ ਇਹ ਵੀ ਹੋ ਗਿਆ ਕਿ ਜਦੋਂ ਮੈਂ ਹਵੇਲੀ ਵਿੱਚ first time ਗਈ ਸੀ। ਮੈਨੂੰ ਹਵੇਲੀ ਵਿੱਚ ਜਾ ਕੇ ਇੰਨੀ ਖੁਸ਼ੀ ਹੋਈ ਨਾ, ਇੰਨੀ ਖੁਸ਼ੀ ਹੋਈ, ਮੈਂ ਦੱਸ ਨਹੀਂ ਸਕਦੀ। ਹਾਲਾਂਕਿ ਅਸੀਂ ਬਹੁਤ ਥੋੜ੍ਹੇ ਟਾਈਮ ਲਈ ਗਏ, ਉੱਥੇ ਜ਼ਿਆਦਾ ਟਾਈਮ ਸਪੈਂਡ ਨਹੀਂ ਕਰ ਸਕੇ। ਮੈਂ ਤਾਂ ਕਹਿੰਦੀ ਜਿਹਨੇ ਵੀ ਜਾਣਾ ਨਾ, ਪੂਰਾ ਦਿਨ ਆਪਣਾ ਲੈ ਕੇ ਜਾਓ ਅਤੇ ਉੱਥੇ ਘੁੰਮੋ, ਸਪੈਂਡ ਕਰਕੇ ਆਓ। ਉੱਥੇ ਜਾ ਕੇ ਇੰਨਾ ਸਕੂਨ ਮਿਲਦਾ ਨਾ ਤੁਹਾਨੂੰ, ਤੁਹਾਡੀਆਂ ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਜਾਂਦੀਆਂ, ਤੁਸੀਂ ਆਪਣੇ ਬਚਪਨ ਵਿੱਚ ਚਲੇ ਜਾਂਦੇ ਹੋ, ਕਿਉਂਕਿ ਉੱਥੇ ਸਾਰੀਆਂ ਚੀਜ਼ਾਂ ਪੁਰਾਣੀਆਂ, ਤੁਹਾਡਾ ਪੂਰਾ purana Punjab ਜਿਹੜਾ ਸਾਡਾ ਨਾ ਪੂਰਾ ਉਹ ਦਿਖਾਇਆ ਹੋਇਆ ਆ। ਜੋ ਜੋ ਵੀ ਤੁਹਾਡਾ ਪਿੰਡ ਹੈ ਨਾ, ਜਿੱਦਾਂ ਦੇ ਵੀ ਸੀਗੇ ਸਾਡੇ ਪਿੰਡ ਪੁਰਾਣੇ, ਸੇਮ ਉੱਦਾਂ ਦੇ ਦਿਖਾਏ ਹੋਏ ਆ। ਅਤੇ ਹਰ ਇੱਕ ਸ਼ੋਪ ਬਣ ਦੇ ਬਾਹਰ ਜਾਂ ਕੋਈ ਵੀ ਜੋ ਵੀ ਉਹਨਾਂ ਨੇ ਯਾਦ ਬਣਾਈ ਹੋਈ ਆ, ਉਹਦੇ ਉਸ ਰੂਮ ਦੇ ਬਾਹਰ ਉਹਨਾਂ ਨੇ ਕੁਛ ਨਾ ਕੁਛ ਜਿਹੜੇ ਨਾ ਮੈਸੇਜ ਲਿਖੇ ਹੋਏ ਆ ਛੱਜਾਂ ਦੇ ਉੱਪਰ। ਅਤੇ ਮਤਲਬ ਕਿਆ ਮੈਂ ਕਹਿੰਦੀ ਹਾਂ, ਕਿਆ ਚੀਜ਼ ਬਣਾਈ ਆ। ਬਹੁਤ ਹੀ ਖੁਸ਼ੀ ਹੋਈ ਜਾ ਕੇ, ਇੰਨਾ ਵਧੀਆ ਲੱਗਾ ਨਾ। ਦੇਖੋ, ਪੁਰਾਣੇ ਸਮੇਂ ਦੀ ਜੋ ਵੀ ਜੁਐਲਰੀ ਸੀਗੀ ਨਾ, ਆਪਾਂ ਦੇਖੀ ਹੋਣੀ ਆਪਣੀ ਦਾਦੀ ਨਾਨੀਆਂ ਕੋਲ, ਮੰਮੀਆਂ ਕੋਲ, ਪਹਿਲਾਂ ਉਹ ਇੱਦਾਂ ਦੇ ਪਾਉਂਦੇ ਹੁੰਦੇ ਸੀਗੇ। ਅਤੇ ਬਹੁਤ ਖੁਸ਼ੀ ਹੋਈ ਦੇਖ ਕੇ ਮੈਨੂੰ ਮੈਨੂੰ ਤਾਂ ਇੰਨਾ ਮਜ਼ਾ ਆਇਆ ਕਿ ਮੈਂ ਦੱਸ ਨਹੀਂ ਸਕਦੀ। ਅਤੇ ਆਪਣੇ ਬੱਚਿਆਂ ਨੂੰ ਘੁਮਾਉਣ ਲਈ, ਆਪਣਾ ਵਿਰਸਾ ਦਿਖਾਉਣ ਲਈ ਨਾ ਕਿ ਪੁਰਾਣਾ ਸਮਾਂ ਕਿੱਦਾਂ ਦਾ ਸੀ, ਇਹ ਜਗ੍ਹਾ ਬਹੁਤ ਵਧੀਆ ਆ। ਤੁਸੀਂ ਆਪਣੇ ਬੱਚਿਆਂ ਨੂੰ ਦਿਖਾ ਸਕਦੇ ਹੋ ਆਪਣੇ। ਅਗਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਤੁਹਾਡੇ ਕਲਚਰ ਦੇ ਨਾਲ, ਤੁਹਾਡੇ ਪੁਰਾਣੇ ਸਮੇਂ ਦੇ ਨਾਲ ਜੁੜੇ ਰਹਿਣ ਨਾ, ਤਾਂ ਉਹਨਾਂ ਨੂੰ ਜ਼ਰੂਰ ਇੱਥੇ ਲੈ ਕੇ ਜਾਓ, ਉਹਨਾਂ ਨੂੰ ਇੱਕ ਵਾਰੀ ਜ਼ਰੂਰ ਇੱਥੇ ਵਿਜ਼ਿਟ ਕਰਵਾਓ। ਇਹ ਡਾਕਖਾਨਾ ਹੈ, ਸੇਮ ਸਾਡੇ ਵੀ ਇੱਦਾਂ ਬੋਰਡ ਜਿਹਾ ਲੱਗਾ ਹੁੰਦਾ ਸੀ, ਬਕਸਾ ਜਿਹਾ ਲੱਗਾ ਹੁੰਦਾ ਸੀਗਾ ਡਾਕਖਾਨੇ ਦਾ। ਘਰ ਕੰਤ ਜਿਨ੍ਹਾਂ ਦੇ ਵਸਦੇ ਸਦਾ ਹੀ ਬਹਾਰ ਉਹਨਾਂ ਦੀ, ਮਤਲਬ ਕਿ ਜਿਨ੍ਹਾਂ ਦੇ ਘਰ-ਬਾਰ ਬਸਦੇ ਆ ਨਾ, ਉਹਨਾਂ ਦੀ ਬਹਾਰ ਹੈ। ਆ ਪੰਡਿਤ ਕਾਲੀ ਚਰਨ ਦਾ ਮੰਦਿਰ ਬਣਿਆ ਹੋਇਆ ਆ ਅਤੇ ਵਿੱਚ ਪਤਾ ਨਹੀਂ ਮੰਦਿਰ ਹੈ ਕੀ ਹੈ, ਉਹਨਾਂ ਖੋਲ੍ਹਿਆ ਨਹੀਂ ਹੋਇਆ ਸੀ, ਲੋਕ ਲੱਗਾ ਹੋਇਆ ਸੀ। ਅਤੇ ਆਹ ਪੂਰਾ ਹੋਟਲ ਬਣਿਆ, ਹੋਟਲ ਸਟਾਈਲ ਦੇ ਵਿੱਚ ਇਹਨਾਂ ਨੇ ਬਣਾਇਆ ਹੋਇਆ। ਅੰਦਰੋਂ ਇੰਨੀ ਵਧੀਆ ਡੈਕੋਰੇਸ਼ਨ ਹੈ। ਪੰਜਾਬੀ ਡਰੈਸਿਸ ਦੇ ਵਿੱਚ ਉੱਥੇ ਬੋਆਇਜ਼ ਨੇ, ਪੰਜਾਬੀ ਗੱਭਰੂ ਨੇ, ਉਹ ਤੁਹਾਨੂੰ ਸਰਵ ਕਰਦੇ ਆ, ਠੀਕ ਹੈ। ਬਹੁਤ ਵਧੀਆ ਆ, ਤੁਹਾਨੂੰ ਆਉਂਦਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੇ ਆ, ਬਹੁਤ ਵਧੀਆ welcome ਕਰਦੇ ਆ ਅੰਦਰ। ਅਤੇ ਅੰਦਰੋਂ ਮੈਂ ਸ਼ੂਟ ਨਹੀਂ ਕਰ ਪਾਈ ਕਿਉਂਕਿ ਸਾਡੇ ਕੋਲ ਟਾਈਮ ਬਹੁਤ ਥੋੜ੍ਹਾ ਸੀ। ਅਤੇ ਆਹ ਪੰਜਾਬੀ ਆਹ ਸਰਕਾਰੀ ਸਕੂਲ ਦਿਖਾਏ ਨੇ, ਕਿੱਦਾਂ ਸਰਕਾਰੀ ਸਕੂਲ ਦਾ ਕਮਰਾ ਹੁੰਦਾ ਸੀ। ਮੈਂ ਵੀ ਇੱਥੇ ਹੀ ਪੜ੍ਹੀ ਹਾਂ। ਮਤਲਬ ਮੈਨੂੰ ਇੰਨੀ ਖੁਸ਼ੀ ਹੋਈ ਨਾ, ਸੇਮ ਉਹੀ ਕਲਾਸਰੂਮ ਮੈਨੂੰ ਯਾਦ ਆ ਗਿਆ ਕਿ ਮੇਰਾ ਸਕੂਲ ਇੱਦਾਂ ਦਾ ਹੀ ਹੁੰਦਾ ਸੀਗਾ, ਇੱਦਾਂ ਦੀ ਕਲਾਸਰੂਮ ਹੁੰਦੀ, ਸੇਮ ਇੱਦਾਂ ਦੀ window, same paint, same mats। ਮਤਲਬ I can't tell that how much I was excited to see all these things ਨਾ। ਮਤਲਬ ਮਜ਼ਾ ਹੀ ਆ ਗਿਆ ਯਾਰ। ਤੁਹਾਨੂੰ ਵੀ ਦੇਖਣਾ ਚਾਹੀਦਾ ਜ਼ਰੂਰ, ਵਿਜ਼ਿਟ ਜ਼ਰੂਰ ਕਰੋ ਯਾਰ ਇੱਥੇ ਇੱਕ ਵਾਰੀ ਮੇਰੇ ਕਹਿਣ 'ਤੇ। ਮਤਲਬ ਬਹੁਤ ਹੀ ਅੱਛੀ ਹੈ ਹਵੇਲੀ।
ਇੰਨਾ ਸਾਡਾ ਸਾਰਾ ਮਤਲਬ Punjabi virsa ਜਿਹੜਾ ਉਹ ਇੱਥੇ ਸਮੇਟ ਕੇ ਰੱਖਿਆ ਹੋਇਆ ਆ, ਜੇ ਤੁਸੀਂ ਦਿਖਾਉਣਾ ਚਾਹੁੰਦੇ ਆਪਣੇ ਬੱਚਿਆਂ ਨੂੰ। ਅਤੇ ਹੁਣ ਆ ਗਏ ਹਾਂ ਅਸੀਂ ਇੱਥੇ ਕਿਚਨ ਡਿਪਾਰਟਮੈਂਟ ਦੇ ਵਿੱਚ। ਇਹ ਸਾਰਾ ਜੋ ਸਾਡੀ ਮੰਮੀਆਂ ਦੀਆਂ ਰਸੋਈਆਂ ਹੁੰਦੀਆਂ ਸੀ, ਦਾਦੀਆਂ ਦੀਆਂ, ਉਹ ਸਾਰੇ ਬਰਤਨ ਇੱਥੇ ਉਹਨਾਂ ਨੇ ਰੱਖੇ ਹੋਏ ਆ, ਭਾਂਡੇ ਜਿੰਨੇ ਵੀ ਆ ਸਾਰੇ। ਆ ਦੇਖੋ, ਅੱਜ ਕੱਲ੍ਹ ਸਾਡੇ ਕੋਲ ਤਾਂ ਹੈ ਨਹੀਂ ਇੱਦਾਂ ਦੇ ਸਮਾਨ, ਪਰ ਇਹ ਸਮਾਨ ਕਿੰਨਾ ਰਿਚ ਹੈ ਨਾ, ਇਹ ਸਾਨੂੰ ਅੱਜ ਪਤਾ ਲੱਗਦਾ ਇਸ ਸਮਾਨ ਦੀ ਕਿੰਨੀ ਕੀਮਤ ਹੈ। ਉਸ ਵਕਤ ਜਦੋਂ ਸਾਡੇ ਕੋਲ ਸੀ ਉਦੋਂ ਅਸੀਂ ਸੰਭਾਲੇ ਨਹੀਂ ਇਹਨਾਂ ਨੂੰ, ਵੇਚ-ਵੇਚ ਕੇ ਬਾਜ਼ਾਰ ਵਿੱਚ ਅਸੀਂ ਸਿਲਵਰ ਦੇ ਬਰਤਨ ਖਰੀਦ ਲਏ, ਸਟੀਲ ਦੇ ਖਰੀਦ ਲਏ, ਹੈ ਨਾ। ਹੁਣ ਪਤਾ ਲੱਗਦਾ ਕਿ ਇਹ ਸਮਾਨ ਕਿੰਨਾ ਕਿੰਨਾ ਵਧੀਆ ਸੀਗਾ ਅਤੇ ਪਲੱਸ ਕਿੰਨਾ ਮਹਿੰਗਾ, ਹੁਣ ਅੱਜ ਦੀ ਡੇਟ ਵਿੱਚ ਕਿੰਨਾ ਮਹਿੰਗਾ ਹਜੇ। ਹਾਲਾਂਕਿ ਮੇਰੇ ਪੇਰੈਂਟਸ ਕੋਲ ਤਾਂ ਹਜੇ ਵੀ ਹੈਗੇ ਆ, ਮੇਰੇ ਮੰਮਾ ਉਹਨਾਂ ਨੇ ਸੰਭਾਲ ਕੇ ਰੱਖੇ ਹੋਏ ਆ ਪਿੱਤਲ ਦੇ ਬਰਤਨ। ਅਤੇ ਆਹ ਦੇਖੋ ਚਰਖਾ, ਸੇਮ ਮੇਰੀ ਦਾਦੀ ਕੋਲ ਵੀ, ਮਤਲਬ ਇੱਦਾਂ ਦਾ ਨਹੀਂ ਹੁੰਦਾ ਸੀ, ਉਹ ਹੋਰ ਹੁੰਦਾ ਸੀ, ਉਹਦੇ ਵਿੱਚ ਧਾਗਾ ਪਾਇਆ ਹੁੰਦਾ ਸੀਗਾ। ਟੀ ਵੀ, ਰੇਡੀਓ, ਸਾਰੇ ਇੱਦਾਂ ਦੀਆਂ ਚੀਜ਼ਾਂ ਮੈਂ ਦੇਖੀਆਂ ਹੋਈਆਂ ਆ ਆਪਣੇ ਬਚਪਨ ਦੇ ਵਿੱਚ, ਇੱਦਾਂ ਦੀਆਂ ਹੁੰਦੀਆਂ ਸੀ। ਆ ਪਲੱਸ ਸ਼ੋਪਸ ਵੀ ਇੱਥੇ ਤੁਸੀਂ ਉਹ ਸਮਾਨ ਇੱਦਾਂ ਦਾ ਖਰੀਦ ਸਕਦੇ ਆ, ਉਸ ਸਮਾਨ ਦੀ ਕਾਪੀ ਨੂੰ। ਆਹ ਦੇਖੋ ਛੋਟੇ ਛੋਟੇ ਚਰਖੇ, ਪਹਿਲਾਂ ਜਿਹੜੇ ਰੀਅਲ ਸੀ ਉਹ ਅਸੀਂ ਸੰਭਾਲੇ ਨਹੀਂ, ਹੁਣ ਅਸੀਂ ਬਾਜ਼ਾਰੋਂ ਇੱਥੋਂ ਖਰੀਦਦੇ ਹਾਂ, ਦੁਕਾਨਾਂ ਵਿੱਚ, ਦੁਕਾਨਾਂ ਤੋਂ ਖਰੀਦਦੇ ਹਾਂ ਮਹਿੰਗੇ ਰੇਟ 'ਤੇ, ਹੈ ਨਾ। ਆਹ ਤੂੰਬੀਆਂ ਵੀ ਰੱਖੀਆਂ ਹੋਈਆਂ ਆ। ਤਾਂ ਮਤਲਬ ਇੱਥੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਜਿਹਨਾਂ ਨੂੰ ਮੈਂ ਕੈਪਚਰ ਹੀ ਨਹੀਂ ਕਰ ਪਾਈ। ਅਤੇ ਆਹ ਟਰਾਈਐਂਗਲ ਸ਼ੇਪ ਦੇ ਵਿੱਚ Punjab ਦੇ ਜਿੰਨੇ ਵੀ ਜ਼ਿਲ੍ਹੇ ਆ ਨਾ, ਸਾਰਿਆਂ ਨੂੰ ਇਹਦੇ ਵਿੱਚ ਲਿਖਿਆ ਹੋਇਆ। ਅਤੇ ਇਹ ਬਿਲਕੁਲ ਇਹਦੇ ਸਾਈਡ 'ਤੇ ਨਾ ਸਰਪੰਚ ਹਜ਼ਾਰਾ ਸਿੰਘ ਦੀ ਹਵੇਲੀ ਬਣਾਈ ਆ, ਪਤਾ ਨਹੀਂ ਕੀ ਬਣਾਇਆ ਆ। ਅਤੇ ਜਦੋਂ ਹੀ ਅਸੀਂ ਇਹਦੇ ਵਿੱਚ ਐਂਟਰ ਹੁੰਦੇ ਆ ਨਾ, ਇੱਕਦਮ ਮੈਨੂੰ ਇੱਦਾਂ ਲੱਗਾ ਕਿ ਜਿੱਦਾਂ ਮੇਰੇ ਦਾਦਾ ਜੀ ਬੈਠੇ ਹੁੰਦੇ ਆ। ਮੈਨੂੰ ਸੇਮ ਉਹਨਾਂ ਵਾਂਗੂ ਲੱਗਾ ਕਿ ਜਦੋਂ ਮੇਰੇ ਦਾਦਾ ਜੀ ਆਪਣੇ ਦੋਸਤ ਦੇ ਨਾਲ, ਕਿਸੇ ਦੇ ਨਾਲ ਬੈਠ ਕੇ ਗੱਲ ਕਰਦੇ ਪਏ, ਸੇਮ ਉੱਦਾਂ ਹੀ ਉਹਨਾਂ ਦੇ ਰੂਮ ਦੇ ਵਿੱਚ ਇੱਦਾਂ ਸਲੈਬ ਹੁੰਦੀ ਸੀ, ਇੱਦਾਂ ਨੀਚੇ ਟੀ ਵੀ ਪਿਆ ਹੁੰਦਾ ਸੀ, ਇੱਦਾਂ ਸਾਈਡ 'ਤੇ ਟੇ ਉਹਨਾਂ ਦਾ ਬੈੱਡ ਲੱਗਾ ਹੁੰਦਾ ਸੀਗਾ। ਤਾਂ ਮਤਲਬ ਸੇਮ ਉਹੀ ਰੂਮ, ਮਤਲਬ ਮੈਨੂੰ ਤਾਂ ਬੜੀ ਖੁਸ਼ੀ ਹੋਈ ਦੇਖ ਕੇ, ਮੈਨੂੰ ਉਹਨਾਂ ਦੀ ਯਾਦ ਵੀ ਆਈ ਦਾਦੀ ਦਾਦਾ ਜੀ ਦੀ ਬਚਪਨ ਦੀ, ਨਾਨਾ ਸਾਰਾ, ਮਤਲਬ ਕੀ ਯਾਰ ਕੀ ਚੀਜ਼ ਬਣਾਈ ਉਸ ਬੰਦੇ ਨੇ। ਬਹੁਤ ਖੁਸ਼ੀ ਮਿਲੀ, ਬਹੁਤ ਸਕੂਨ ਮਿਲਿਆ। ਤੁਸੀਂ ਵੀ ਇੱਕ ਵਾਰ ਜ਼ਰੂਰ ਜਾਓ ਹਵੇਲੀ, ਮੈਂ ਤੁਹਾਨੂੰ ਇਹ ਕਹੂੰਗੀ ਟਾਈਮ ਕੱਢ ਕੇ ਜਾਓ, ਸਪੈਸ਼ਲ ਟਾਈਮ ਕੱਢ ਕੇ ਜਾਓ, ਕਿਉਂਕਿ ਚੀਜ਼ਾਂ ਹੀ ਇੰਨੀਆਂ ਕਿਉਂਕਿ ਚੀਜ਼ਾਂ ਹੀ ਯਾਰ ਇੰਨੀਆਂ ਸਪੈਸ਼ਲ ਹੈ। ਅਤੇ ਪਲੱਸ ਅਗਰ ਤੁਹਾਡੇ ਬੱਚੇ ਤੁਹਾਨੂੰ ਪਰੇਸ਼ਾਨ ਕਰਦੇ ਤਾਂ ਤੁਸੀਂ ਇੱਥੇ ਗੇਮਿੰਗ ਸੈਕਸ਼ਨ ਹੈਗਾ, ਉਹਨਾਂ ਨੂੰ ਉੱਥੇ ਵੀ ਛੱਡ ਕੇ ਆ ਕੇ ਤਾਂ ਖੁਦ ਆਰਾਮ ਨਾਲ ਦੇਖ ਸਕਦੇ ਆ। ਆਹ ਦੇਖੋ ਕਿੰਨਾ ਸਾਰਾ ਮਿਊਜ਼ੀਸ਼ੀਅਨਸ ਆ ਇੱਥੇ ਸਾਡੇ Punjab ਦੇ, ਫੋਕ ਸਿੰਗਰਸ, ਜੋ ਵੀ ਪੁਰਾਣੇ, ਜੋ ਵੀ ਫੇਮਸ ਸਾਡੇ ਕਲਾਕਾਰ ਨੇ, ਪੰਜਾਬੀ ਕਲਾਕਾਰ ਜਿੰਨੇ ਵੀ ਨੇ, ਪੰਜਾਬੀ ਸਾਡਾ ਸਾਜੋ ਸਮਾਨ ਸਾਰਾ ਇੱਥੇ ਰੱਖਿਆ ਹੋਇਆ ਸਮੇਟ ਕੇ। ਮਤਲਬ ਪੂਰਾ ਸਾਡਾ ਕਲਚਰ ਉਹਨਾਂ ਨੇ ਸੰਭਾਲ ਕੇ ਇੱਥੇ ਰੱਖਿਆ ਹੋਇਆ ਆ, ਸਾਡੇ ਬੱਚਿਆਂ ਨੂੰ ਦਿਖਾਉਣ ਲਈ, ਸਾਨੂੰ ਦਿਖਾਉਣ ਲਈ। ਮਤਲਬ ਕਿੰਨਾ ਰਿਚ ਕਲਚਰ ਆ ਯਾਰ ਸਾਡੇ Punjab ਦਾ। ਮਤਲਬ ਇੰਨੀ ਖੁਸ਼ੀ ਹੋਈ ਨਾ, ਮੈਂ ਤਾਂ ਖੁਦ ਇੱਥੇ ਇੱਕ ਗਾਣਾ ਗਾਇਆ, ਤੁਹਾਨੂੰ ਮੈਂ ਵੀਡੀਓ ਵਿੱਚ ਅੱਗੇ ਦਿਖਾਉਂਦੀ ਹਾਂ ਕਿ ਮਤਲਬ ਕਿੰਨਾ ਵਧੀਆ ਲੱਗਾ। ਅਤੇ ਬਹੁਤ ਆ ਦੇਖੋ ਕਿੰਨੀ ਸਾਰੀ ਯਾਦਾਂ ਤਾਜ਼ੀਆਂ ਹੋ ਜਾਂਦੀਆਂ ਆ ਸਾਨੂੰ ਦੇਖ ਕੇ Punjab ਦੀਆਂ, ਵੀ ਕਿੰਨਾ ਸਾਡਾ Punjab ਸੋਹਣਾ ਆ ਯਾਰ। ਕਿ ਮਤਲਬ ਹੁਣ ਅਸੀਂ ਸਾਰੇ ਛੱਡ ਛੱਡ ਕੇ ਵਿਦੇਸ਼ਾਂ ਨੂੰ ਜਾਈ ਜਾਂਦੇ ਹਾਂ, ਅਤੇ ਪਰ ਆਹ ਚੀਜ਼ਾਂ ਸਾਨੂੰ ਭੁੱਲਣੀਆਂ ਨਹੀਂ, ਮੈਨੂੰ ਤੁਹਾਨੂੰ ਪਤਾ ਆ। ਆਹ ਟੈਂਪੂ, ਇਹਦੇ ਵਿੱਚ ਮੈਂ ਝੂਟੇ ਲਏ ਆ ਬਹੁਤ ਵਾਰੀ। ਅਤੇ ਆਹ ਰੇਹੜੀ ਆ, ਇਹਦੇ ਉੱਤੇ ਬੈਠ ਕੇ ਤੁਸੀਂ ਕਿਤੇ ਵੀ ਬੈਠ ਕੇ ਖਾਣਾ ਖਾ ਸਕਦੇ ਹੋ, ਇੰਜੋਏ ਕਰ ਸਕਦੇ ਖਾਣਾ। ਪਲੱਸ ਯਾਰ ਖਾਣਾ ਇੰਨਾ ਟੇਸਟੀ, ਅਮੇਜ਼ਿੰਗ ਫੂਡ ਹੈ ਨਾ ਇਹਨਾਂ ਦਾ, ਬਹੁਤ ਫਰੈਸ਼ ਆ ਅਤੇ ਕੋਈ ਮਹਿੰਗਾ ਨਹੀਂ ਆ, ਕੁਛ ਕੋਸਟਲੀ ਨਹੀਂ। ਪਲੀਜ਼ ਜ਼ਰੂਰ ਜਾਓ ਯਾਰ, ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਮੇਰੇ ਕਹੇ 'ਤੇ। ਇੱਥੇ ਇੱਥੇ ਅਸੀਂ ਇੱਕ ਫੋਟੋ ਵੀ ਖਿਚਵਾਈ ਮਹਿੰਦਰ ਸਿੰਘ ਪੰਚਾਇਤ ਮੈਂਬਰ ਦੀ ਉੱਤੇ ਚੇਅਰ 'ਤੇ ਬੈਠ ਕੇ।
ਮਾਵਾਂ ਤੇ ਧੀਆਂ ਰਲ ਬੈਠੀਆਂ ਨੀ ਮਾਏ, ਕੋਈ ਕਰਦੀਆਂ ਗੱਲੜੀਆਂ, ਕਣਕਾਂ ਲੰਮੀਆਂ ਧੀਆਂ ਕਿਉਂ ਜੰਮੀਆਂ ਨੀ ਮਾਏ, ਮਾਵਾਂ ਤੇ ਧੀਆਂ ਦੀ ਦੋਸਤੀ ਨੀ ਮਾਏ ਕੋਈ। ਗਾ ਹੀ ਲਿਆ, ਮੈਂ ਸੋਚਿਆ ਗਾਣਾ ਗਾ ਹੀ ਲੈਂਦੀ ਹਾਂ। ਤੇ ਜ਼ਰੂਰ ਜਾਈਓ, ਮੈਂ ਤੁਹਾਨੂੰ ਇਹ ਫਿਰ ਕਵਾਂਗੀ ਇੱਕ ਵਾਰ, ਇੱਥੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ। ਮੈਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਤੇ ਮੇਰੀ ਵੀਡੀਓ ਅਗਰ ਅੱਛੀ ਲੱਗੇ ਤਾਂ ਪਲੀਜ਼ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ। ਮੇਰਾ ਗਾਣਾ ਕਿੱਦਾਂ ਦਾ ਲੱਗਾ ਉਹ ਵੀ ਦੱਸ ਦਿਓ। Bye bye, tata.